ਦੋਸਤੋ, ਅੱਜ ਮੈਂ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ ਸਾਲ 2005 ਦੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਵਿਜੇ ਸਿੰਘ ਦੇ ਕਤਲ ਦੀ। ਅਸਲ 'ਚ ਅੱਜ ਕਹਾਣੀ ਸੁਣਾਉਣ ਦਾ ਮਕਸਦ ਮੇਰਾ ਕਿਉਂ ਆ, ਕਿਉਂਕਿ ਉਸ ਕੇਸ ਦੇ ਦੌਰਾਨ ਉਹਨਾਂ ਦੇ ਦੋਸ਼ੀਆਂ ਨੂੰ ਫੜ ਲਿੱਤਾ ਗਿਆ ਸੀ, ਪਰ ਉਸ ਕੇਸ ਦੀ ਬਾਅਦ ਵਿੱਚ ਕੀ ਜਾਣਕਾਰੀ ਹੋਈ ਸੀ, ਬਾਅਦ ਵਿੱਚ ਉਹ ਕੇਸ ਦਾ ਕੀ ਬਣਿਆ ਸੀ, ਉਹ ਦੋਸ਼ੀਆਂ ਦਾ ਕੀ ਬਣਿਆ ਸੀ, ਦੋਸ਼ੀ ਫਰਾਰ ਹੋ ਗਏ ਸੀ ਕਿ ਦੋਸ਼ੀ ਸਜ਼ਾ ਕੱਟ ਰਹੇ ਨੇ ਜਾਂ ਪੈਰੋਲ ਤੇ ਨੇ, ਉਸ ਕੇਸ ਦੀ ਜਾਣਕਾਰੀ ਅੱਗੇ ਮੈਨੂੰ ਲੱਗਦਾ ਨਾ ਤਾਂ ਕਿਸੇ ਚੈਨਲ ਤੇ ਸੁਣਾਈ ਗਈ ਆ, ਨਾ ਹੀ ਕਿਸੇ ਨੂੰ ਹੈਗੀ ਆ। ਕਿਉਂਕਿ ਆਪਾਂ ਕੇਸ ਨੂੰ ਤਾਂ ਕਵਰ ਕਰ ਲੈਂਦੇ ਹਾਂ ਜੋ ਸਟਾਰਟਿੰਗ ਸਰਗਰਮ ਹੁੰਦਾ ਕੇਸ, ਪਰ ਬਾਅਦ ਵਿੱਚ ਉਸ ਕੇਸ ਦਾ ਕੀ ਬਣਿਆ ਇਸ ਚੀਜ਼ ਦੀ ਜਾਣਕਾਰੀ ਕੋਈ ਦਿੰਦਾ ਨਹੀਂ ਹੈਗਾ, ਨਾ ਹੀ ਕਿਸੇ ਨੂੰ ਪਤਾ ਲੱਗਦੀ, ਨਾ ਹੀ ਕੋਈ ਧਿਆਨ ਦਿੰਦਾ ਖਾਸ ਕਰਕੇ। ਦਰਅਸਲ ਇਹ ਉਸ ਟਾਈਮ ਦਾ ਬਹੁਤ ਹਾਈ ਪ੍ਰੋਫਾਈਲ ਕੇਸ ਸੀ, ਕੰਟਰੋਵਰਸ਼ੀਅਲ ਔਰ ਸੈਂਸੇਸ਼ਨਲ ਕੇਸ ਇਹ ਇਸ ਕਰਕੇ ਬਣ ਜਾਂਦਾ ਕਿਉਂਕਿ ਜਿਹੜਾ ਉਹ ਪੈਲਸ Chandigarh ਮੋਤੀ ਪੈਲਸ ਜਿਹੜੀ ਜਗ੍ਹਾ ਸੀ, ਉਹਦੇ ਬਿਲਕੁਲ ਇਹਨਾਂ ਦੇ ਜੱਜ ਸਾਹਿਬ ਦੇ ਜਿਹੜੇ ਨੇਬਰ ਸੀ, ਗੁਆਂਢੀ ਸੀਗੇ, ਉਸ ਟਾਈਮ ਉਸ ਸਮੇਂ ਦੇ ਕੈਪਟਨ ਅਮਰਿੰਦਰ ਸਿੰਘ, ਜਿਹੜੇ ਕਿ ਉਸ ਸਮੇਂ ਦੇ ਮੁੱਖ ਮੰਤਰੀ ਵੀ ਸੀ, ਉਹਨਾਂ ਦੇ ਗੁਆਂਢ ਦੇ ਵਿੱਚ ਰਹਿੰਦੇ ਸੀ ਤੇ ਇਸੇ ਕਰਕੇ ਇਹ ਹਾਈ ਪ੍ਰੋਫਾਈਲ ਕੇਸ ਬਣ ਜਾਂਦਾ ਆ। ਤੇ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਨੇ ਸਪੈਸ਼ਲ ਆਪਣਾ ਦਖਲਅੰਦਾਜ਼ੀ ਕਰਕੇ ਇਸ ਕੇਸ ਦੇ ਵਿੱਚ ਸਪੈਸ਼ਲ ਪੁਲਿਸ ਦੀ ਡਿਊਟੀ ਲਾਈ ਸੀ, ਇਸ ਕੇਸ ਨੂੰ ਪਰਸਨਲੀ ਤੌਰ ਤੇ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਕੇਸ ਪੁਲਿਸ ਨੇ ਹੱਲ ਵੀ ਕਰ ਲਿਆ ਸੀ। 4 ਦਿਨਾਂ ਤੋਂ ਬਾਅਦ ਉਸ ਪੁਲਿਸ ਦੇ ਮਤਲਬ ਮੀਡੀਆ ਸਾਹਮਣੇ ਪੇਸ਼ ਹੋ ਕੇ ਇੱਕ ਔਰਤ ਤੇ ਇੱਕ ਸਰਦਾਰ ਬੰਦੇ ਨੂੰ ਹਾਜ਼ਰ ਕੀਤਾ ਸੀ ਤੇ ਕਿਹਾ ਸੀ ਅਸੀਂ ਕੇਸ ਨੂੰ ਹੱਲ ਕਰ ਲਿਆ ਆ। ਦਰਅਸਲ ਹੋਇਆ ਕੀ ਸੀ? ਹੋਇਆ ਇਹ ਸੀ ਕਿ ਜੱਜ ਵਿਜੇ ਸਿੰਘ ਰਾਤ ਦਾ ਖਾਣਾ ਖਾਣ ਤੋਂ ਬਾਅਦ ਤੇ ਸੌਣ ਤੋਂ ਪਹਿਲਾਂ ਲਾਅਨ ਦੇ ਵਿੱਚ ਟਹਿਲਣ ਦਾ ਉਹਨਾਂ ਨੂੰ ਸ਼ੌਂਕ ਸੀ ਤੇ ਇਸ ਚੀਜ਼ ਦੀ ਜਾਣਕਾਰੀ ਕਾਤਲ ਨੂੰ ਸੀਗੀ ਤੇ ਕਾਤਲ ਉਸ ਟਾਈਮ ਉੱਥੇ ਪਹੁੰਚਦਾ ਆ। ਉਸ ਸਮੇਂ ਜੱਜ ਸਾਹਿਬ ਆਪਣੀ ਜਰਮਨ 'ਚ ਕਿਸੇ ਦੋਸਤ ਦੇ ਨਾਲ ਗੱਲਬਾਤ ਕਰ ਰਹੇ ਸੀ। ਕਾਤਲ ਜੱਜ ਸਾਹਿਬ ਦੇ ਉੱਤੇ ਕਿਰਪਾਨ ਦੇ ਨਾਲ ਵਾਰ ਕਰਦਾ, ਤਸੱਲੀ ਨਹੀਂ ਹੁੰਦੀ, ਉਸ ਤੋਂ ਬਾਅਦ 22 ਵਾਰ ਹੋਰ ਕਰਦਾ ਆ। ਜਦੋਂ ਜੱਜ ਸਾਹਿਬ ਉੱਥੋਂ ਬੇਸੁੱਧ ਹੋ ਕੇ ਗਿਰ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹ ਕਾਤਲ ਉੱਥੋਂ ਚਲਿਆ ਜਾਂਦਾ ਆ। ਫਿਰ ਜਿਹੜੇ ਜਰਮਨ ਦੋਸਤ ਦੇ ਨਾਲ ਗੱਲਬਾਤ ਕਰ ਰਹੇ ਹੁੰਦੇ ਨੇ ਜੱਜ ਸਾਹਿਬ, ਉਹ ਉਸੇ ਟਾਈਮ ਫੋਨ ਦੇ ਉੱਤੇ ਹੀ ਹੁੰਦੀ ਆ, ਉਹ ਬਾਰ-ਬਾਰ ਹੈਲੋ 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 ਕਰਦੀ ਰਹਿੰਦੀ ਆ, ਪਰ ਸਾਹਮਣੇ ਕੋਈ ਰਿਸਪੌਂਸ ਨਹੀਂ ਆਉਂਦਾ। ਉਹਨਾਂ ਨੂੰ ਚੀਕਾਂ ਤਾਂ ਜ਼ਰੂਰ ਸੁਣਾਈ ਦਿੰਦੀਆਂ ਨੇ, ਪਰ ਸਾਹਮਣੇ ਕੋਈ ਰਿਸਪੌਂਸ ਨਹੀਂ ਸੁਣਦਾ। ਫਿਰ ਉਹ ਕੱਟ ਕੇ ਫੋਨ ਉਹਨਾਂ ਦੇ ਪਰਿਵਾਰ ਨੂੰ ਕਰਦੀ ਹੈ ਤੇ ਫੋਨ ਉਹਨਾਂ ਦੇ ਪਰਿਵਾਰ ਵਾਲੇ ਜਦੋਂ ਲਾਊਂਜ ਪਹੁੰਚ ਕੇ ਦੇਖਦੇ ਨੇ ਤਾਂ ਉੱਥੇ ਜੱਜ ਸਾਹਿਬ ਬੇਸੁੱਧ ਪਏ ਹੁੰਦੇ ਨੇ। ਉਸ ਤੋਂ ਬਾਅਦ ਚੱਕ ਕੇ ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ, ਜਿੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਇਸ ਕੇਸ ਦੀ ਪੂਰੀ ਜਾਣਕਾਰੀ ਅੱਜ ਮੈਂ ਤੁਹਾਨੂੰ ਦੇਣ ਜਾ ਰਿਹਾ ਕਿ ਬਾਅਦ ਵਿੱਚ ਇਸ ਕੇਸ ਦਾ ਕੀ ਕੀ ਹੋਇਆ ਸੀਗਾ। ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ ਤੇ ਅੱਜ Chandigarh ਦੇ high profile case ਜੱਜ ਵਿਜੇ ਸਿੰਘ Murder Case ਦੀ ਆਪਾਂ ਛਾਣਬੀਣ ਕਰਾਂਗੇ, ਉਹਦੇ ਉੱਤੇ ਗੱਲਬਾਤ ਕਰਾਂਗੇ ਤੇ ਉਹਦੇ ਉੱਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਜ ਉਸ ਕੇਸ ਦੇ ਦੋਸ਼ੀ ਕਿੱਥੇ ਨੇ ਤੇ ਅੱਜ ਉਸ ਕੇਸ ਵਿੱਚ ਅੱਗੇ ਕਾਰਵਾਈ ਕੀ ਕੀ ਹੋਈ ਆ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ। ਕਹਾਣੀ ਇਦਾਂ ਸ਼ੁਰੂ ਹੁੰਦੀ ਆ, ਅਮਰਜੀਤ ਸਿੰਘ ਵਾਲੀਆ ਤੇ ਡੀਐਸ ਦਹੀਆ ਦੋਨੋਂ ਗੁਆਂਢੀ ਹੁੰਦੇ ਨੇ। ਅਮਰਜੀਤ ਸਿੰਘ ਵਾਲੀਆ ਦਾ ਇੱਕ ਬੇਟਾ ਹੁੰਦਾ ਆ ਜੱਜ ਵਿਜੇ ਸਿੰਘ ਤੇ ਦਹੀਆ ਸਾਹਿਬ ਦੀ ਇੱਕ ਬੇਟੀ ਹੁੰਦੀ ਆ ਰਵਨੀਤ ਕੌਰ। ਦੋਨੋਂ ਬੱਚੇ ਬਚਪਨ ਤੋਂ ਜਵਾਨ ਹੁੰਦੇ ਨੇ, ਆਪਸ 'ਚ ਖੇਡਦੇ ਨੇ ਤੇ ਦੋਨਾਂ ਦਾ ਪਿਆਰ ਹੋ ਜਾਂਦਾ ਆ। ਪਰ ਜਿਉਂ-ਜਿਉਂ ਵੱਡੇ ਹੁੰਦੇ ਨੇ, ਮਾਂ-ਬਾਪ ਇਸ ਰਿਸ਼ਤੇ ਤੋਂ ਰਾਜੀ ਨਹੀਂ ਹੁੰਦੇ ਤੇ ਰਵਨੀਤ ਕੌਰ ਦਾ ਰਿਸ਼ਤਾ ਕਿਤੇ ਹੋਰ ਕਰ ਦਿੱਤਾ ਜਾਂਦਾ ਆ ਤੇ ਵਿਜੇ ਸਿੰਘ ਦਾ ਰਿਸ਼ਤਾ ਕਿਤੇ ਹੋਰ ਕਰ ਦਿੱਤਾ ਜਾਂਦਾ। ਵਿਜੇ ਸਿੰਘ ਜਿੱਥੇ ਰਿਸ਼ਤਾ ਹੁੰਦਾ ਉੱਥੇ ਉਹਨਾਂ ਤੋਂ ਤਿੰਨ ਬੇਟੀਆਂ ਪੈਦਾ ਹੁੰਦੀਆਂ ਤੇ ਰਵਨੀਤ ਕੌਰ ਦੇ ਆਪਣੇ ਵਿਆਹ ਦੇ ਵਿੱਚ ਇੱਕ ਬੇਟਾ ਪੈਦਾ ਹੁੰਦਾ ਆ। ਬਾਅਦ 'ਚ ਰਵਨੀਤ ਕੌਰ ਦਾ ਆਪਣੇ ਪਤੀ ਦੇ ਨਾਲ ਰਿਸ਼ਤਾ ਚੰਗੀ ਤਰੀਕੇ ਨਾਲ ਨਹੀਂ ਚੱਲਦਾ ਹੈਗਾ ਤਾਂ ਉਹਨਾਂ ਦਾ ਆਪਸ 'ਚ ਤਲਾਕ ਹੋ ਜਾਂਦਾ ਤੇ ਰਵਨੀਤ ਕੌਰ ਆਪਣੇ ਬੱਚੇ ਨੂੰ ਲੈ ਕੇ ਸਿੰਗਲ ਵੂਮਨ ਦੇ ਤੌਰ ਤੇ ਉਹਨੂੰ ਪਾਲਣਾ ਸ਼ੁਰੂ ਕਰ ਦਿੰਦੀ, ਨਾਲ ਆਪਣਾ ਕਲੀਨਿਕ ਚਲਾਉਣਾ ਸ਼ੁਰੂ ਕਰ ਦਿੰਦੀ ਹੈ। ਉਧਰ ਵਿਜੇ ਸਿੰਘ ਜੱਜ ਬਣ ਜਾਂਦੇ ਨੇ, ਸੈਸ਼ਨ ਜੱਜ ਬਣ ਜਾਂਦੇ ਨੇ। Chandigarh 'ਚ ਉਹਨਾਂ ਦੀ ਬਦਲੀ ਹੋ ਜਾਂਦੀ ਹੈ, Chandigarh 'ਚ ਤਬਾਦਲਾ ਹੋ ਜਾਂਦਾ ਤੇ ਰਵਨੀਤ ਕੌਰ ਵੀ Chandigarh 'ਚ ਆ ਜਾਂਦੀ ਆ। ਵਿਆਹ ਤੋਂ ਬਾਅਦ ਇਹਨਾਂ ਦੋਨਾਂ ਦੀਆਂ ਆਪਸ 'ਚ ਮੁਲਾਕਾਤਾਂ ਸ਼ੁਰੂ ਹੋ ਜਾਂਦੀਆਂ। ਜਦੋਂ ਦੋਨਾਂ ਦੀਆਂ ਮੁਲਾਕਾਤਾਂ ਚੱਲਦੀਆਂ ਨੇ, ਅੱਗੇ ਵੱਧਦੀਆਂ ਨੇ, ਕਈ ਦਿਨ ਦੁਬਾਰਾ ਦੀ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਤੇ ਰਵਨੀਤ ਕੌਰ ਇੱਕ ਦਿਨ ਪ੍ਰਪੋਜ਼ਲ ਰੱਖ ਦਿੰਦੀ ਹੈ ਵਿਜੇ ਸਿੰਘ ਸਾਹਮਣੇ ਕਿ ਵੀ ਪਹਿਲਾਂ ਤਾਂ ਆਪਣਾ ਪਿਆਰ ਸਿਰੇ ਨਹੀਂ ਚੜ੍ਹਿਆ ਹੈਗਾ, ਵਿਆਹ ਨਹੀਂ ਕਰਾ ਸਕੇ, ਪਰ ਹੁਣ ਆਪਾਂ ਨੂੰ ਵਿਆਹ ਕਰਾ ਲੈਣਾ ਚਾਹੀਦਾ। ਪਰ ਜੱਜ ਵਿਜੇ ਸਿੰਘ ਸੀ, ਉਹਨਾਂ ਦੇ ਤਿੰਨ ਬੇਟੀਆਂ ਸੀ, ਉਹ ਵਿਆਹ ਨਹੀਂ ਕਰਾ ਸਕਦੇ ਸੀ ਜਾਂ ਉਹਨਾਂ ਨੂੰ ਟਾਲ ਮਟੋਲ ਕਰਦੇ। ਜਿਉਂ-ਜਿਉਂ ਦਿਨ ਗੁਜ਼ਰਦੇ ਰਹੇ, ਰਵਨੀਤ ਕੌਰ ਦੇ ਮਨ 'ਚ ਇੱਦਾਂ ਆਉਣ ਲੱਗ ਪਿਆ ਕਿ ਵੀ ਵਿਜੇ ਆ, ਇਹ ਮੈਨੂੰ ਸ਼ਾਇਦ ਯੂਜ਼ ਕਰ ਰਿਹਾ। ਆਪਣੇ ਰਿਸ਼ਤੇ ਨੂੰ ਕਿਸੇ ਮੁਕਾਮ ਤੇ ਨਾ ਜਾਂਦਾ ਦੇਖ ਕੇ ਰਵਨੀਤ ਜਦੋਂ ਕੁੜ੍ਹਨ ਲੱਗ ਪੈਂਦੀ ਆ, ਉਹਨੂੰ ਪਛਤਾਵਾ ਹੋਣ ਲੱਗ ਪੈਂਦਾ ਵੀ ਸ਼ਾਇਦ ਵਿਜੇ ਉਹਨੂੰ ਯੂਜ਼ ਕਰ ਰਿਹਾ, ਉਹਨੂੰ ਉਹਦਾ ਬਣਦਾ ਹੱਕ ਨਹੀਂ ਦੇ ਰਿਹਾ ਜਾਂ ਉਹ ਇਸ ਰਿਸ਼ਤੇ ਨੂੰ ਅੱਗੇ ਵਧਾਉਣਾ ਨਹੀਂ ਚਾਹੁੰਦਾ। ਉਹ ਦੋ ਨਾਵਾਂ ਸਵਾਰ ਹੋ ਰਿਹਾ। ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਰਵਨੀਤ ਕੌਰ ਦੇ ਮਨ 'ਚ ਆਉਣ ਲੱਗ ਪੈਂਦੇ ਨੇ। ਉਹਨਾਂ ਦਿਨਾਂ ਵਿੱਚ ਉਹ ਰਵਨੀਤ ਕੌਰ ਕਰਦੀ ਕੀ, ਸ਼ਾਇਦ ਗੁਰਦੁਆਰਾ ਸਾਹਿਬ ਜਾਂਦੀ ਆਉਂਦੀ ਸੀਗੀ। ਇੱਕ ਸੱਜਣ ਨਾਲ ਉਹਦਾ ਟਾਕਰਾ ਹੁੰਦਾ ਜਿਹਦਾ ਨਾਮ ਮਨਜੀਤ ਹੁੰਦਾ ਆ। ਮਨਜੀਤ ਨਾਲ ਰਵਨੀਤ ਕੌਰ ਦੀ ਚੰਗੀ ਦੋਸਤੀ ਹੋ ਜਾਂਦੀ ਆ। ਉਹ ਦੋਸਤੀ ਇੱਕ ਪਾਸੇ ਚੱਲਦੀ ਰਹਿੰਦੀ ਆ ਤੇ ਦੂਸਰੇ ਪਾਸੇ ਵਿਜੇ ਨਾਲ ਮੁਲਾਕਾਤਾਂ ਚੱਲਦੀ ਰਹਿੰਦੀਆਂ। ਪਰ ਜਦ ਵਿਜੇ ਤੋਂ ਦੁਖੀ ਹੋ ਜਾਂਦੀ ਹੈ ਤਾਂ ਹੌਲੀ ਹੌਲੀ ਸੋਚਣ ਲੱਗ ਪੈਂਦੀ ਆ ਵੀ ਵਿਜੇ ਨੂੰ ਮਾਰਨਾ ਪੈਣਾ। ਉਹ ਵਿਜੇ ਨੂੰ ਇੰਨਾ ਮਤਲਬ ਬੁਰਾ ਲੱਗਣ ਲੱਗ ਪੈਂਦਾ ਉਹਨੂੰ, ਉਹ ਉਹਦੇ ਤੋਂ ਉਹਨੂੰ ਮਾਰਨਾ ਚਾਹੁੰਦੀ ਹੁੰਦੀ ਆ ਰਵਨੀਤ ਕੌਰ। ਰਵਨੀਤ ਕੌਰ ਕਰਦੀ ਕਿ ਫਿਰ ਕਿਤਾਬਾਂ ਪੜ੍ਹਨੀ ਸ਼ੁਰੂ ਕਰ ਦਿੰਦੀ ਆ। ਕਿਤਾਬਾਂ ਦੇ ਵਿੱਚ ਉਹਨੂੰ ਮਾਰਨ ਦੇ ਨਵੇਂ-ਨਵੇਂ ਤਰੀਕੇ ਲੱਭਦੇ ਨੇ, ਉਹਨੂੰ ਸੁਪਾਰੀ ਕਿਲਿੰਗ ਵੀ ਦਿਖਦੀ ਆ। ਫਿਰ ਉਹ ਹੌਲੀ ਹੌਲੀ ਜਦੋਂ ਮਨਜੀਤ ਨਾਲ ਉਹਦੀ ਮੁਲਾਕਾਤ ਹੁੰਦੀ ਹੈ, ਮਨਜੀਤ ਨੂੰ ਇੱਕ ਗੱਲ ਕਹਿੰਦੀ ਹੈ ਕਿ ਵੀ ਮੈਂ ਤੇਰੇ ਨਾਲ ਵਿਆਹ ਵੀ ਕਰਾਉਂਗੀ ਤੇ ਤੈਨੂੰ 5 ਲੱਖ ਰੁਪਈਆ ਵੀ ਦਊਂਗੀ ਤੇ ਮੈਂ ਤੈਨੂੰ ਬਾਹਰ ਵੀ ਲੈ ਕੇ ਜਾਊਂਗੀ, ਪਰ ਇੱਕ ਕੰਮ ਕਰਨਾ ਪੈਣਾ ਹੈ। ਕੰਮ ਇਹ ਕਰਨਾ ਪੈਣਾ ਵੀ ਆਹ ਫਲਾਣਾ ਫਲਾਣਾ ਬੰਦਾ, ਉਹਨੂੰ ਮਾਰਨਾ ਹੈ। ਮਨਜੀਤ ਵਾਸਤੇ ਉਹਨੂੰ ਐਂ ਲੱਗਦਾ ਵੀ ਸੋਨੇ ਤੇ ਸੁਹਾਗਾ ਹੋ ਗਿਆ, ਪੈਸੇ ਵੀ ਮਿਲਣੇ ਨੇ ਤੇ ਵਿਆਹ ਵੀ ਹੋਊਗਾ ਤੇ ਬਾਹਰ ਵੀ ਜਾਊਗਾ। ਉਹਨੂੰ ਸਾਰਾ ਕੁਝ ਇੱਕ ਜਗ੍ਹਾ ਤੋਂ ਮਿਲਦਾ, ਉਹ ਰਾਜੀ ਹੋ ਜਾਂਦਾ ਆ। 50,000 ਰੁਪਈਆ ਉਹਨੂੰ ਦੇ ਦਿੱਤਾ ਜਾਂਦਾ ਆ। ਸੁਪਾਰੀ ਮਿਲ ਚੁੱਕੀ ਸੀ। ਮਨਜੀਤ ਉਸ ਜੱਜ ਸਾਹਿਬ ਦੀ ਮਤਲਬ ਰੈਕੀ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੂੰ ਮੌਕਾ ਮਿਲਿਆ 13 ਤਰੀਕ ਨੂੰ। ਦਿਨ ਸੀ 13 ਅਕਤੂਬਰ 2005, ਉਹ ਰਾਤ ਦਾ ਸਮਾਂ ਸੀ। ਜੱਜ ਸਾਹਿਬ ਆਪਣੇ ਲਾਉਨ ਦੇ ਵਿੱਚ, ਮਨਜੀਤ ਉਹਨਾਂ ਦੇ ਦਾਖਲ ਹੁੰਦਾ ਆ। ਉੱਥੇ ਦਾਖਲ ਹੋ ਕੇ ਕਿਰਪਾਨ ਨਾਲ ਇੱਕ ਵਾਰ ਕਰਦਾ ਆ ਤੇ ਜਦੋਂ ਤਸੱਲੀ ਨਹੀਂ ਹੁੰਦੀ ਉਹਨਾਂ ਨੂੰ, ਉਸ ਤੋਂ ਬਾਅਦ ਫਿਰ 2 ਦਰਜਨ ਦੇ ਲਗਭਗ ਵਾਰ ਹੋਰ ਕਰਦਾ ਆ। ਉਸ ਤੋਂ ਬਾਅਦ ਆਪਣਾ ਨਿਕਲਦਾ, ਉੱਥੋਂ ਨਿਕਲ ਕੇ ਕਿਰਪਾਨ ਨੂੰ ਕਿਸੇ ਨਹਿਰ 'ਚ ਸੁੱਟਦਾ ਤੇ ਕੱਪੜੇ ਕੁਪੜੇ ਬਦਲ ਕੇ ਰਵਨੀਤ ਕੌਰ ਜਾ ਕੇ ਆਪਣਾ ਬਾਕੀ 4.5 ਲੱਖ ਰੁਪਇਆ ਕਲੈਕਟ ਕਰ ਲੈਂਦਾ ਹੈ। ਕਲੈਕਟ ਕਰਕੇ ਆਪਣਾ ਜਾ ਕੇ ਕਿਤੇ ਹੋਰ ਛੁਪ ਛੁਪ ਜਾਂਦਾ। ਇਹ ਸਾਰਾ ਗੁੱਥੀ ਖੁੱਲ੍ਹਦੀ ਕਿਵੇਂ ਆ, ਤੁਹਾਨੂੰ ਉਹ ਦੱਸਣ ਜਾ ਰਹੇ ਹਾਂ। ਜਦੋਂ ਪੁਲਿਸ ਜੱਜ ਸਾਹਿਬ ਦੇ ਫੋਨ ਦੀ ਰੈਕੀ ਕਰਦੀ ਆ, ਫੋਨ ਦੀ ਸਟੱਡੀ ਕਰਦੀ ਆ, ਤਾਂ ਉਹਦੇ 'ਚ ਰਵਨੀਤ ਕੌਰ ਦਾ ਨੰਬਰ ਨਿਕਲਦਾ। ਰਵਨੀਤ ਕੌਰ ਦਾ ਨੰਬਰ ਤਾਂ ਨਿਕਲਦਾ, ਨਾਲ ਪੂਰੀ ਚੈਟ ਨਿਕਲਦੀ ਆ, ਚੈਟ ਲਿਸਟ ਨਿਕਲਦੀ ਆ। ਉਸ ਤੋਂ ਬਾਅਦ ਰਵਨੀਤ ਦਾ ਮਤਲਬ ਉਹਦੇ ਨਾਲ ਸਵਾਲ ਜਵਾਬ ਕੀਤੇ ਜਾਂਦੇ ਨੇ ਤੇ ਉਹਦੇ ਫੋਨ ਦੇ ਵਿੱਚੋਂ ਮਨਜੀਤ ਦਾ ਨੰਬਰ ਨਿਕਲਦਾ ਆ, ਜਿਹੜਾ ਕਿ ਕਿਲਿੰਗ ਦੇ ਵਾਸਤੇ ਹਾਇਰ ਕੀਤਾ ਗਿਆ ਸੀਗਾ। ਐਸਐਸਪੀ ਸਾਹਿਬ ਨੇ ਖੁਦ ਕਿਹਾ ਸੀ ਕਿ ਵੀ ਬਹੁਤ ਔਖਾ ਸੀ ਰਵਨੀਤ ਕੌਰ ਨੂੰ ਮਨਾਉਣਾ, ਕਿਉਂਕਿ ਉਹ ਮੰਨੇ ਨਹੀਂ ਸੀ ਰਹੀ। ਉਹ ਕਹਿੰਦੀ ਸੀ ਮੈਂ ਕਤਲ ਦੇ ਵਿੱਚ ਕਿਸੇ ਤਰੀਕੇ ਨਾਲ ਵੀ ਸ਼ਾਮਲ ਨਹੀਂ। ਫਿਰ ਪੁਲਿਸ ਨੇ ਇੱਕ ਇਮੋਸ਼ਨਲ ਕਾਰਡ ਖੇਡਿਆ। ਰਵਨੀਤ ਕੌਰ ਨੂੰ ਪੁਲਿਸ ਨੇ ਕਿਹਾ ਵੀ ਹਾਂ, ਸਾਨੂੰ ਪੂਰਾ ਯਕੀਨ ਆ ਕਿ ਵੀ ਤੈਨੂੰ ਜੱਜ ਸਾਹਿਬ ਨੇ ਧੋਖਾ ਦਿੱਤਾ, ਤੈਨੂੰ ਧੋਖੇ ਦੇ ਵਿੱਚ ਰੱਖਿਆ ਆ। ਇਹ ਸੁਣਨ ਤੋਂ ਬਾਅਦ ਮਤਲਬ ਰਵਨੀਤ ਕੌਰ ਇਮੋਸ਼ਨਲ ਤੌਰ 'ਤੇ ਟੁੱਟ ਗਈ ਔਰ ਉਹਨੂੰ ਰੋਣਾ ਆ ਗਿਆ, ਰੋਣ ਲੱਗ ਪਈ ਤੇ ਰੋਂਦੀ ਰੋਂਦੀ ਨੇ ਉਹਨੇ ਸਾਰਾ ਕੇਸ ਪਾਣੀ ਵਾਂਗੂ ਆਪਣੇ ਹੰਝੂਆਂ ਦੇ ਨਾਲ ਸਾਰਾ ਕੇਸ ਦੱਸ ਦਿੱਤਾ। ਤੇ ਇਸ ਤਰ੍ਹਾਂ ਉਹਨੇ ਆਪਣਾ ਇਕਬਾਲੀਆ ਬਿਆਨ ਹੋਣ ਤੋਂ ਬਾਅਦ ਇਹ ਕੇਸ ਸਾਬਤ ਹੋਇਆ ਸੀ ਤੇ ਫਿਰ ਉਸ ਤੋਂ ਬਾਅਦ ਕੇਸ ਬਣ ਗਿਆ ਸੀ। ਕੇਸ ਬਣਨ ਤੋਂ ਬਾਅਦ ਲੋਅਰ ਕੋਰਟ ਦੇ ਵਿੱਚ ਕੇਸ ਨੂੰ ਪੇਸ਼ ਕੀਤਾ ਗਿਆ। 2005 ਦੇ ਵਿੱਚ ਇਹ ਕੇਸ ਹੋਇਆ ਸੀ। 2010 ਦੇ ਵਿੱਚ ਇਸ ਕੇਸ ਦਾ ਫੈਸਲਾ ਆਉਂਦਾ ਆ। ਫੈਸਲਾ ਇਹ ਆਉਂਦਾ ਆ ਕਿ ਵੀ ਰਵਨੀਤ ਕੌਰ ਤੇ ਮਨਜੀਤ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਉਮਰ ਕੈਦ ਮਤਲਬ ਟਿਲ ਡੈਥ, ਉਹਨਾਂ ਨੂੰ ਮਰਨ ਤੱਕਰ ਮਤਲਬ ਜੇਲ੍ਹ ਦੇ ਵਿੱਚ ਰਹਿਣਾ ਪਊਗਾ। ਉਸ ਸਮੇਂ ਇਹਨਾਂ ਦੋਨਾਂ ਨੂੰ 2010 ਦੇ ਵਿੱਚ ਚੰਡੀਗੜ੍ਹ 'ਚ ਬਣੀ ਬੁੜੈਲ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਗਿਆ। 2014 'ਚ ਜਾ ਕੇ 4 ਸਾਲ ਤੋਂ ਉੱਥੇ ਰਹੇ। 2014 'ਚ ਜਾ ਕੇ ਫਿਰ ਇਹਨਾਂ ਜਦੋਂ ਪਟਿਆਲਾ ਜੇਲ੍ਹ 'ਚ ਚਲੇ ਜਾਂਦੇ ਨੇ ਦੋਨੋਂ। ਇੱਥੋਂ ਕਹਾਣੀ ਇੱਕ ਹੋਰ ਸ਼ੁਰੂ ਹੁੰਦੀ ਆ। ਕਹਾਣੀ ਐਦਾਂ ਸ਼ੁਰੂ ਹੁੰਦੀ ਆ ਕਿ ਵੀ 6 ਦਸੰਬਰ 2014 ਨੂੰ ਇੱਕ ਐਪਲੀਕੇਸ਼ਨ ਲਾਈ ਜਾਂਦੀ ਆ ਕੋਰਟ ਦੇ ਵਿੱਚ ਕਿ ਵੀ ਉਹਦੇ ਪਰਿਵਾਰ ਦੇ, ਰਵਨੀਤ ਦੇ ਪਰਿਵਾਰ ਵੱਲੋਂ, ਮਤਲਬ ਪਰਿਵਾਰ ਦੇ ਢਿੱਲੇ ਨੇ, ਮਾਂ-ਬਾਪ ਢਿੱਲੇ ਦੀ ਕੋਈ ਇੱਦਾਂ ਦੀ ਐਪਲੀਕੇਸ਼ਨ ਲਾ ਕੇ ਕਿਹਾ ਜਾਂਦਾ ਕਿ ਵੀ ਉਹਨੂੰ ਪੈਰੋਲ ਦਿੱਤੀ ਜਾਵੇ। ਤੇ 6 ਦਸੰਬਰ 2014 ਨੂੰ ਰਵਨੀਤ ਕੌਰ ਦੀ 7 ਦਿਨਾਂ ਦੀ ਪੈਰੋਲ ਮਨਜ਼ੂਰ ਕਰ ਲਿੱਤੀ ਜਾਂਦੀ ਆ। ਇਹ 15 ਦਸੰਬਰ ਨੂੰ, ਮਤਲਬ 6 ਦਸੰਬਰ ਨੂੰ ਪੈਰੋਲ ਮਿਲਦੀ ਆ ਕਿ 15 ਦਸੰਬਰ ਨੂੰ ਤੁਹਾਨੂੰ ਦੁਬਾਰਾ ਤੀ ਕੋਰਟ ਦੇ ਵਿੱਚ ਜਾਂ ਜੇਲ੍ਹ ਦੇ ਵਿੱਚ ਹਾਜ਼ਰ ਹੋ ਜਾਣਾ ਚਾਹੀਦਾ, ਹੋਣਾ ਪੈਣਾ ਆ। ਤੇ 2014 ਦੀ 15 ਤਰੀਕ ਲੰਘ ਜਾਂਦੀ ਆ। 15 ਤਰੀਕ ਨੂੰ ਰਵਨੀਤ ਕੌਰ ਪੇਸ਼ ਨਹੀਂ ਹੁੰਦੀ ਹੈਗੀ। ਕਰਦੇ ਕਰਾਉਂਦੇ ਪੁਲਿਸ ਪ੍ਰਸ਼ਾਸਨ ਨੂੰ ਹੜਕੰਪ ਮੱਚ ਜਾਂਦਾ, ਜੇਲ੍ਹ ਪ੍ਰਸ਼ਾਸਨ ਹੜਕੰਪ ਮੱਚ ਜਾਂਦਾ ਕਿ ਵੀ ਕੈਦੀ ਫਰਾਰ ਹੋ ਗਿਆ। 2-3 ਮਹੀਨੇ ਲੰਘ ਜਾਂਦੇ ਨੇ। 2-3 ਮਹੀਨੇ ਵਿੱਚ ਪੁਲਿਸ ਕੋਲ ਇੱਕ ਮਤਲਬ ਖਬਰ ਆਉਂਦੀ ਆ ਕਿ ਵੀ ਉਹ ਨੇਪਾਲ ਆਪਣੇ ਜਾਣ ਦੀ ਤਿਆਰੀ ਕਰਦੀ ਪਈ ਆ, ਉਹਨੇ ਜਾਅਲੀ ਕਾਗਜ਼ ਪੱਤਰ ਬਣਾਏ ਨੇ ਤੇ ਉਹ ਨੇਪਾਲ ਜਾਣ ਦੀ ਤਿਆਰੀ ਕਰਦੀ ਪਈ ਆ। ਤੇ ਕੁਝ ਦਿਨਾਂ ਬਾਅਦ ਪਤਾ ਲੱਗਦਾ ਕਿ ਵੀ ਉਹ ਨੇਪਾਲ ਜਾ ਚੁੱਕੀ ਆ। ਉਸ ਤੋਂ ਬਾਅਦ ਪੁਲਿਸ ਨੇਪਾਲ ਜਾਂਦੀ ਆ। 3 ਫਰਵਰੀ 2015 ਨੂੰ ਉਹਨੂੰ, ਨਵਨੀਤ ਨੂੰ ਨੇਪਾਲ ਤੋਂ ਫੜ ਕੇ ਵਾਪਸ ਪੰਜਾਬ ਲੈ ਕੇ ਆਇਆ ਜਾਂਦਾ। ਫੜਨ ਤੇ ਪਤਾ ਲੱਗਿਆ ਕਿ ਵੀ ਰਵਨੀਤ ਬਾਈ ਨੇਪਾਲ ਕੈਨੇਡਾ ਜਾਣ ਨੂੰ ਫਿਰਦੀ ਸੀਗੀ, ਪਰ ਉਸ ਤੋਂ ਪਹਿਲਾਂ ਪਹਿਲਾਂ ਹੀ ਪੁਲਿਸ ਨੇ ਉਹਨੂੰ ਦਬੋਚ ਲਿਆ ਸੀ। ਫੜ ਕੇ ਦੁਬਾਰਾ ਤੀ ਫੇਰ ਉਹਨੂੰ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ। ਹੁਣ ਪਟਿਆਲਾ ਜੇਲ੍ਹ ਚਲੀ ਗਈ। ਉਸ ਤੋਂ ਬਾਅਦ ਉਹਨਾਂ ਨੇ ਇੱਕ ਪਟੀਸ਼ਨ ਦਾਖਲ ਕੀਤੀ ਕਿ ਵੀ ਉਹਨੂੰ ਜਿਹੜਾ ਆਪਣਾ ਉਮਰ ਕੈਦ ਆ, ਉਮਰ ਕੈਦ ਨੂੰ ਉਹਦੇ ਉੱਤੇ ਮਤਲਬ ਰਹਿਮ ਦੇ ਵਾਸਤੇ ਜਾਂ ਕੋਈ ਉਹਨੂੰ ਫੈਸਲਾ ਬਦਲਣ ਵਾਸਤੇ ਉਹ ਪਟੀਸ਼ਨ ਪਾਈ ਹੋਈ ਆ। ਪਰ ਉਸ ਤੋਂ ਇਲਾਵਾ ਲੰਘਦਾ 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 ਹੁਣ ਜਦੋਂ 2018 ਆ ਗਿਆ, ਕਰੋਨਾ ਤੋਂ ਪਹਿਲਾਂ ਦੀ ਗੱਲ ਕਰਦਾ, 2018 ਦੇ ਵਿੱਚ ਇੱਕ application, regular bail application ਇੱਕ ਪਾਈ ਗਈ।
ਤੇ ਉਹਦੇ ਵਿੱਚ ਕੋਰਟ ਨੇ ਉਹਦੀ ਬੇਲ ਐਪਲੀਕੇਸ਼ਨ ਸਵੀਕਾਰ ਕਰ ਲਈ ਤੇ ਉਹਨੂੰ ਹਾਲਾਂਕਿ ਉਹ ਜਿਹੜੀ ਆਪਣੇ ਉਮਰ ਕੈਦ ਦੀ ਜਿਹੜੀ ਐਪਲੀਕੇਸ਼ਨ ਆ, ਉਹਦੇ ਤੇ ਹਜੇ ਸੁਣਵਾਈ ਨਹੀਂ ਹੋਈ ਹੈਗੀ, ਉਹਦੇ ਤੇ ਹਜੇ ਕਾਰਵਾਈ ਨਹੀਂ ਹੋਈ ਜਾਂ ਉਹਦਾ ਹਜੇ ਫੈਸਲਾ ਨਹੀਂ ਆਇਆ, ਪਰ ਰੈਗੂਲਰ ਬੇਲ ਰਵਨੀਤ ਕੌਰ ਨੂੰ ਦੇ ਦਿੱਤੀ ਗਈ। ਇਸ ਕੇਸ ਦਾ ਆਖਰੀ ਆਖਰੀ ਫੈਸਲਾ ਇਹੀ ਆ ਕਿ ਉਹਨਾਂ ਨੇ ਆਪਣੀ ਉਮਰ ਕੈਦ ਨੂੰ ਚੈਲੰਜ ਕੀਤਾ ਹੋਇਆ ਤੇ ਖੁਦ ਉਹ ਇਸ ਕੇਸ ਦੇ ਵਿੱਚ ਰੈਗੂਲਰ ਬੇਲ ਦੇ ਉੱਤੇ ਬਾਹਰ। ਠੀਕ ਆ ਦੋਸਤੋ, ਅੱਜ ਦੇ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।